ਭਾਈ ਅਮ੍ਰਿਤਪਾਲ ਸਿੰਘ ਖਾਲਸਾ ਜਿੰਦਾਬਾਦ। ਭਾਈ ਅਮ੍ਰਿਤਪਾਲ, ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਭਾਈ ਦੀਪ ਸਿੱਧੂ, ਤੇਰੀ ਸੋਚ ਤੇ। ਉਹ ਜਿਹੜੇ ਸਾਡੇ ਯੋਧੇ ਇੰਨੇ ਇੰਨੇ ਸਾਲਾਂ ਤੋਂ ਅੰਦਰ ਬੰਦ ਕੀਤੇ ਆ ਨਾ, ਅਸੀਂ ਅੱਜ ਇਹ ਹੱਥ ਜੋੜ ਕੇ ਤੁਹਾਨੂੰ ਬੇਨਤੀ ਕਰਦੇ ਆ ਕਿ ਸਾਡੇ ਯੋਧਿਆਂ ਨੂੰ ਰਿਹਾ ਕਰ ਦਿਓ। ਜੇ ਤੁਸੀਂ ਸਾਡੀਆਂ ਤੁਹਾਨੂੰ ਲੱਗਦਾ ਕਿ ਅਸੀਂ ਬਸ ਇਹ ਧਰਨੇ ਹੀ ਦੇਣੇ ਜਾਣਦੇ ਆ, ਤੁਸੀਂ ਇਤਿਹਾਸ ਪੜ੍ਹ ਕੇ ਵੇਖ ਲਿਆ ਤੋਂ ਬਾਅਦ ਅਸੀਂ ਕੀ ਕਰਨਾ ਜਾਣਦੇ ਆ। ਅਸੀਂ ਤੁਹਾਨੂੰ ਹੱਥ ਜੋੜ ਕੇ ਅੱਜ ਵੀ ਬੇਨਤੀ ਕਰਦੇ ਆ ਕਿ ਸਾਡੇ ਬੰਦਿਆਂ ਨੂੰ ਰਿਹਾ ਕਰੋ। ਜੇ ਤੁਸੀਂ ਰਿਹਾ ਨਾ ਕੀਤਾ ਤੇ ਅਸੀਂ ਵੀ ਆਪਣਾ ਤਰੀਕਾ ਬਦਲਣ ਦੇ ਵਿੱਚ ਦੇਰੀ ਨਹੀਂ ਲਾਉਣੀ। ਬੋਲੇ ਸੋ ਨਿਹਾਲ।
ਉਹ ਨਹੀਂ, ਉਹ ਨਹੀਂ। ਸਿੰਘ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਭਾਈ ਅਮ੍ਰਿਤਪਾਲ ਖਾਲਸਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਈ ਅਮ੍ਰਿਤਪਾਲ ਸਿੰਘ ਖਾਲਸਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕੀ ਕਰਨਗੇ ਜੇਲ੍ਹਾਂ ਥਾਣੇ ਲੋਕਾਂ ਦੇ ਮੰਗ ਮੰਗ ਕੇ ਦੇਖ ਲਿਆ, ਹੁਣ ਜ਼ੋਰ ਜਮਾ ਕੇ ਦੇਖਾਂਗੇ। ਕੀ ਕਰਨਗੇ ਜੇਲ੍ਹਾਂ ਥਾਣੇ
ਕੀ ਜੀਤ। ਬੰਦੀ ਸਿੰਘ ਰਿਹਾ ਕਰੋ, ਬੰਦੀ ਸਿੰਘ ਰਿਹਾ ਕਰੋ। ਸੰਤ ਜਰਨੈਲ ਸਿੰਘ ਖਾਲਸਾ ਜਿੰਦਾਬਾਦ, ਦੀਪ ਸਿੱਧੂ ਜਿੰਦਾਬਾਦ, ਜਗਤਾਰ ਸਿੰਘ ਹਵਾਰਾ ਜਿੰਦਾਬਾਦ, ਭਾਈ ਪਾਲ ਜਿੰਦਾਬਾਦ। ਰਾਜ ਕਰੇਗਾ ਖਾਲਸਾ, ਪੰਥ ਕੀ ਜੀਤ, ਰਾਜ ਕਰੇਗਾ।